ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵਹਿੜਾਂ ਬਈ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਆ, ਹਨਾ ਬਈ?
ਹਾਂ ਬਾਈ, ਤੋਕੜ।
ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ।
ਮੋਬਾਈਲ ਨੰਬਰ ਹੈਗਾ 7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ।
ਹਾਂ, ਇੱਕ ਆਪਣੇ ਇਹ ਜੀ ਆਪਣਾ ਕੰਮ ਆ ਵਪਾਰ ਦਾ।
ਓਕੇ।
ਆਪਣੇ ਲਏ ਹੁੰਦੇ ਆ ਸਾਰੇ ਪਸ਼ੂ ਮੁੱਲ।
ਠੀਕ ਹੈ।
ਆਪਾਂ ਆਪਦੀ ਤਸੱਲੀ ਕਰਕੇ ਲਿਆਉਣੇ ਆ, ਜਿਹੜਾ ਵੀ ਵੀਰ ਲਿਜਾਊ ਆਪਦੀ ਤਸੱਲੀ ਨਾਲ ਕਰਕੇ ਲਿਜਾਵੇ।
ਠੀਕ ਹੈ ਬਾਈ।
ਜਿਵੇਂ ਆ ਤਾਜ਼ੀਆਂ ਸੂਈਆਂ ਵੀ ਜਿਹੜੀ ਚੀਜ਼ ਹੋਊ ਆਪਾਂ ਸੱਚ ਦੱਸਾਂਗੇ।
ਓਕੇ।
ਵੀ ਉਹਦੇ ਆਪਾਂ ਜ਼ਿੰਮੇਦਾਰ ਵੀ ਹੋਵਾਂਗੇ ਵੀ ਜੇ ਦੱਸਿਆ ਕੁਛ ਤੇ ਆਇਆਂ ਤੋਂ ਨਿਕਲੇ ਕੁਛ। ਠੀਕ ਆ ਵੀ, ਪਰ ਆਪਾਂ ਉਨੀ ਕੁ ਗੱਲ ਦੱਸਾਂਗੇ ਜਿੰਨੀ ਸੱਚ ਹੋਈ। ਤਸੱਲੀ ਕਰਨਾ ਫੇਰ ਵੀ ਅਗਲੇ ਦਾ ਫਰਜ਼ ਆ ਜਦੋਂ ਪੈਸੇ ਲਾਉਣੇ ਆ।
ਜ਼ਰੂਰੀ ਹੈ ਬਾਈ, ਜ਼ਰੂਰੀ। ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜੇ ਸੂਆ ਸੂਈ ਆ?
ਇਹ ਪਲੂਣ ਡਾਕਟਰ ਸਾਹਿਬ ਜੀ ਸੂਈ ਆ।
ਓਕੇ।
ਪਹਿਲੇ ਸੂਏ ਵੱਛੀ ਬਹੁਤ ਚੰਗੀ ਆ, ਤੁਸੀਂ ਇਹ ਲੇਵਾ ਲੂਵਾ ਦੇਖੋ।
ਲੇਵਾ।
ਮਾੜਾ ਮੋਟਾ ਤਾਂ ਹਜੇ ਭਾਲਾ।
ਠੀਕ ਆ।
ਤੇ ਅਡਰ ਦੇਖੋ।
ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ।
ਹਾਂ, ਥਣ ਦੇਖੋ, ਇਹ ਥੱਲੇ ਹਜੇ ਤਾਂ ਪਲੂਣ ਕਰਕੇ ਆ ਉਹ ਆ। ਥਣ ਇਹ ਪਿਆ 6-6 ਉਂਗਲਾਂ ਤੇ।
ਸਹੀ ਗੱਲ ਆ। ਚਵਾਈ ਚੁਈ ਕਿਵੇਂ ਹੋ?
ਚਵਾਈ ਠੀਕ ਹੈ ਜੀ।
ਚੰਗੀ ਆ?
ਚਵਾਈ ਵਧੀਆ।
ਠੀਕ ਆ।
ਇਹਦੇ ਨਾ ਇੱਕ ਜਿਹੜਾ ਮੂਹਰਲਾ ਬਹਿਣੀ ਆ, ਬਾਹਰਲਾ ਥਣ ਹੁੰਦਾ, ਉਹਦਾ ਸੁਰਾਖ ਮਾੜਾ ਜਿਹਾ ਟੇਢਾ।
ਟੇਢਾ ਗਾ।
ਆਪਾਂ ਦੱਸਾਂਗੇ, ਧਾਰ ਮਾੜੀ ਜੀ ਟੇਢੀ ਵੱਜਦੀ ਆ ਤੇ ਉਵੇਂ ਭਾਅ ਚ ਵੀ ਹੋਊਗੀ, ਉਹਦਾ ਫਰਕ ਜ਼ਰੂਰ ਪਊਗਾ।
ਸਹੀ ਗੱਲ ਆ ਬਈ।
ਹਾਂ।
ਬੱਚਾ ਕੀ ਆ?
ਮਗਰ ਵੱਛਾ ਜੀ, ਕੱਲ ਸੂਈ ਆ ਇਹ, ਜੇਰ ਜੂਰ ਓਕੇ ਆ।
ਓਕੇ ਬਾਈ।
ਹਾਂ।
ਤੇ ਕਿੰਨਾ ਕੁ ਬੌਲਾ ਫਿਰ ਹੁਣ ਮੰਨ ਕੇ?
ਇਹ ਰਾਤ ਮੈਂ ਬੱਚੇ ਨੂੰ ਚੁੰਘਾ ਕੇ 4 ਕਿਲੋ ਕੱਢਤਾ ਸੀ।
ਓਕੇ।
ਤੜਕੇ ਉਹ ਬੱਚਾ ਚੁੰਘਾਇਆ ਸੀ, ਵੀਡੀਓ ਕਰਕੇ ਮੈਂ ਕੱਢਿਆ ਨਹੀਂ।
ਓਕੇ।
ਝੂਠ ਨਾ ਮਾਰਨਾ ਆਪਾਂ। ਹੁਣ ਚੋਊਂਗਾ।
ਹੁਣ ਚੋਵਾਂਗੇ। ਖੋਲ ਦੇ ਬਾਈ।
ਕਿਉਂ ਫਿਰ ਵੀਡੀਓ ਚ ਆਏ ਨਾ ਅਗਲੇ ਨੂੰ ਵੀ ਤਾਜ਼ੇ ਪਸ਼ੂ ਦੀ ਜੱਜਮੈਂਟ ਜੀ ਆ ਜਾਂਦੀ ਆ।
ਸਹੀ ਗੱਲ ਆ, ਭਰੇ ਵੇ ਲੇਵੇ ਦੀ
ਭਰੇ ਲੇਵੇ ਦੀ ਜੱਜਮੈਂਟ ਆ ਜਾਂਦੀ ਆ।
ਸਹੀ ਗੱਲ ਆ ਬਾਈ।
ਉਹ ਵੱਛੀ ਹਜੇ ਪਲੂਣ ਆ, ਭਲਾ ਭੁਲਾ ਕਰਕੇ ਥਣ ਥੁਣ ਵਧੀਆ, ਧਾਰ ਸਹੀ ਆ, ਕੋਈ ਭੂਰ ਛਿੱਟਾ ਗੰਢ ਨਾੜ ਨਹੀਂ।
ਠੀਕ ਆ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਅਡਰ ਕਮਾਲ ਦਾ, ਸੂਈ ਸਵਾਈ ਆ, ਜੇਰ ਵੀ ਬਾਈ ਕਹਿੰਦਾ ਓਕੇ ਆ, ਬੱਚਾ ਮਗਰ ਵੱਛਾ ਹੈਗਾ ਬਾਈ। ਤੇ ਮੁੱਲ ਕੀ ਆ, ਜਾਇਜ਼ ਆ ਬਾਈ ਇਹਦਾ?
ਬਾਜੀ ਮੁੱਲ ਕੁਛ ਕਰਾ ਲਓ, 43,000 ਦੀ ਦੇ ਦਾਂਗੇ ਆਪਾਂ, 50 ਕਰਾ ਲਓ। ਜੇ ਵੱਛੀ ਚੰਗੀ ਹੁੰਦੀ 60,000 ਦੀ ਵੀ ਨਹੀਂ ਮਾੜੀ ਸੀ।
ਸਹੀ ਗੱਲ।
ਥਣ ਚ ਮੇਰੂ ਨਾ ਹੁੰਦਾ। ਲੇਵਾ ਲੂਵਾ ਦੇਖੋ, ਥਣ ਥੁਣ ਦੇਖੋ, ਐ ਪਿਆ ਕੱਲਾ ਕੱਲਾ।
ਮੁੱਲ ਜਮਾ ਜਾਇਜ਼ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ।
ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ।
ਥਣ ਦੇਖੋ ਕੱਲਾ ਕੱਲਾ ਥਣ।
ਹਾਂ, ਉਹ ਸੀਲ ਆ, ਕੋਈ ਨਿਆਣਾ ਪਾ ਕੇ ਜਿਵੇਂ ਮਰਜ਼ੀ, ਕੋਈ ਐ ਨਹੀਂ ਵੀ ਹਿੱਲ ਚੁੱਲ ਜਿਵੇਂ ਪਲੂਣ ਆ।
ਠੀਕ ਆ।
ਆ ਦੇਖੋ, ਆਹ ਲੱਤ ਲੁੱਤ ਜੀ ਜਮਾ ਐ ਨਹੀਂ, ਸਿੱਧੀ ਪਈ ਆ।
ਸਿੱਧੀ ਪਈ ਆ, ਸਹੀ ਗੱਲ।
ਚਲੋ ਬਾਕੀ ਤਾਂ ਭਾਈ ਕਰਮਾਂ ਵਾਲੀਆਂ, ਆਪੋ ਆਪਣੇ ਕਰਮਾਂ ਦੀਆਂ ਗੱਲਾਂ ਹੁੰਦੀਆਂ।
ਸਹੀ ਗੱਲ। ਅੱਗੇ 2 ਨੰਬਰ ਤੇ।
ਇਹ ਜਰਸੀ ਹੈ ਜੀ, ਪਹਿਲਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਭਰਾ?
ਸੂਈ ਨੂੰ ਉਹਨਾਂ ਨੇ ਤਾਂ 20 ਦਿਨ ਦੱਸਿਆ ਜੀ, ਆਪਾਂ ਮਹੀਨਾ ਮੰਨ ਲਓ ਵੀ ਮਹੀਨੇ ਦੀ ਹੋਊਗੀ। ਮਗਰ ਇਹਦੇ ਜਿਹੜੀ ਵੱਛੀ ਆ, ਉਹ 40 146 ਦੀ ਦੱਸਦੇ ਸੀ।
40 146 ਦੀ ਵੱਛੀ।
ਹਾਂ।
ਵੱਛੀ ਦੀ ਕੁਆਲਿਟੀ ਦੇਖੋ।
ਵੱਛੀ ਜੇ ਗਾਂ ਮੰਨ ਲਓ ਆਪਾਂ 60% ਆ ਤੇ ਵੱਛੀ 80% ਆ। ਸਿੰਗ ਹਜੇ ਕਢਾਉਣੇ ਆ ਵੱਛੀ ਦੇ।
ਸਹੀ ਹੈ ਬਾਈ, ਸਹੀ।
ਹਾਂ, ਦੁੱਧ ਇਹਦੇ ਕੋਲੇ ਇਸ ਵਕਤ ਆਪਣੇ ਕੋਲੇ ਨਾ ਉੱਥੋਂ 11 ਕਿਲੋ ਚੋ ਕੇ ਲਈ ਸੀ।
ਠੀਕ ਆ।
ਤੀਜਾ ਦਿਨ ਹੋ ਗਿਆ, ਮੇਰੇ ਕੋਲੇ 2 ਦਿਨ 9-9 ਕਿਲੋ ਦਿੱਤਾ, ਅੱਜ 5.5 ਕਿਲੋ ਦੁੱਧ ਦਿੱਤਾ ਤੜਕੇ ਉਹਨੇ।
ਠੀਕ ਆ ਜੀ।
ਜੀ ਨਹੀਂ ਲਾਇਆ।
ਠੀਕ ਹੈ, ਜੀ ਨਹੀਂ ਲਾਇਆ ਨੇ।
ਹਾਂ।
ਵਾਧੂ ਦੁੱਧ।
ਊਂ ਮੰਨ ਲਓ ਸੀਲ ਸਾਊ ਇਹ ਵੀ ਬਥੇਰੀ ਆ, ਥਣ ਥੁਣ ਆ, ਲੇਵਾ ਲੂਵਾ ਐ ਦੇਖੋ, ਕੋਈ ਲਮਕ ਮਾਣੀ ਐ, ਫਿਕਸ ਲੇਵਾ।
ਫਿਕਸ ਆਰਡਰ ਹੈ ਨਾ।
ਹਜੇ ਚਵਾਈ ਇਹਦੀ ਤਾਂ ਹੋਈ ਵੀ ਹੁਣੀ ਹੋਈ ਹੈਗੀ।
ਓਕੇ, ਠੀਕ।
ਹੱਥ ਨੂੰ ਲੇਵਾ ਵਧੀਆ ਬਣਾ ਜਾਣਾ ਇਹਨੇ।
ਵਧੀਆ ਬਣਾ ਜਾਣਾ। ਖੋਲੋ ਬਾਈ, ਤੋਰ ਕੇ ਦਿਖਾਇਓ।
ਹਾਂ, ਤੋਰ ਕੇ ਦਿਖਾ ਦਿੰਨੇ ਆ।
ਚੰਗੀ ਆ ਬੜ।
ਬੱਛੀ ਨੇ ਦੁੱਧ ਜੀ 12-13 ਕਿਲੋ ਕਰ ਜਾਣਾ, ਥੋੜੀ ਜੀ ਆਈ ਇਹ ਗਰੀਬ ਘਰੋਂ ਹੀ ਆ, ਸੰਭੀ ਵੀ ਨਹੀਂ ਹੈਗੀ।
ਸਹੀ ਗੱਲ ਆ।
ਇਹ ਚੀਜ਼ ਪਹਿਲਾ ਸੂਆ ਸੂਈ ਆ।
ਬਰੀਡ ਚੰਗੀ ਆ, ਸੂਈ ਸਵਾਈ।
ਪੰਜਾਬ ਵਾਲੀ ਜਰਸੀ ਆ, ਵਧੀਆ ਕੱਦ ਕਾਠ ਆ, ਦੇਖੋ ਇਹ ਬਰਾਬਰ ਖੜ ਕੇ ਤੋਂ ਜੱਜਮੈਂਟ ਆਜੂ ਵੀ ਕਿੰਨੀ ਉੱਚੀ ਹੈ।
ਚੰਗਾ, ਕੋਈ ਛੋਟੀ ਨਹੀਂ ਬਾਹਲੀ ਛੋਟੀ।
ਹਾਂ, ਬਾਹਲੀ ਨਿੱਕੀ ਜੀ ਨਹੀਂ ਵੀ ਬਾਹਲੀ ਉਹੀ ਆ ਗਧੀ ਜੀ।
ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਮੂਹਰੇ ਭਰ ਕੇ 2 ਰੁਪਏ ਦੇਣ ਵਾਲੀ ਆ ਜਿਹਨੇ ਸਾਂਭਣੀ ਆ, ਨਾਲੇ ਵੱਛੀ ਨਾਲ ਹੀ ਰਲ ਜਾਣੀ ਆ।
ਸਹੀ ਗੱਲ ਆ ਬਈ, ਸਹੀ ਗੱਲ।
ਪਲ ਗਈ ਵੱਛੀ ਤਾਂ ਹੁਣ।
ਸਹੀ ਗੱਲ ਆ ਬਈ। ਤੇ ਕੀ ਮੁੱਲ ਆ ਜਾਇਜ਼ ਜੀ ਇਹਦਾ?
ਬਸ ਇਹ ਕੁਛ ਮੁੱਲ ਕੁਛ ਕਰਾ ਲਓ ਜੀ, 37,000 ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ, 37,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ ਬਾਈ। ਅੱਗੇ ਬਾਈ ਲਾਸਟ।
ਇਹ ਤਾਂ ਡਾਕਟਰ ਸਾਹਿਬ ਤੋਕੜ ਆ।
ਤੋਕੜ ਆ ਜੀ।
6 ਕਿਲੋ ਦੁੱਧ ਆ। ਇਹਦੇ ਥੱਲੇ 8 ਕਿਲੋ ਸੀ, ਇਹ ਥੋੜੀ ਜਿਹੀ ਇਹਨੂੰ ਠੰਡ ਜੀ ਮੰਨ ਗਈ ਸੀ।
ਠੀਕ ਆ।
ਹੁਣ 6 ਕਿਲੋ ਆ।
ਠੀਕ ਆ।
ਤੇ ਥਣ ਥੁਣ ਉਹ ਚਵਾਈ ਵਧੀਆ, ਤਿੰਨ ਇੱਕ ਥਣੋਂ ਇਹ ਤਿੱਲ ਆ।
ਇੱਕ ਥਣ ਤੋਂ ਤਿੱਲ ਆ, ਤਿੰਨ ਸਹੀ ਚੱਲਦੇ ਚੈੱਕ ਕਰੋ ਬਾਈ।
ਆ, ਤਿੰਨ ਸਹੀ ਚੱਲਦੇ ਆ। ਵੀ ਕਿਸੇ ਨੇ ਥਣ ਥੁਣ ਧਾਰ ਧੂਰ ਪੂਰੀ ਵਧੀਆ ਓਕੇ ਆ।
ਠੀਕ ਆ ਬਾਈ।
ਵੱਛੀ ਦੀ ਜਾਤ ਜੂਤ ਕੱਦ ਕਾਠ ਬਹੁਤ ਆ।
ਖੋਲਿਓ ਬਾਈ, ਤੋਰਿਓ।
ਹਾਂ।
ਚੰਗੀ ਆ ਬਾਈ, ਫੁੱਲ ਕੱਦ ਆ, ਊਂ ਕੱਦ ਬਹੁਤ ਆ ਹਨਾ।
ਕੱਦ ਤਾਂ ਮੰਨ ਲਓ ਮੇਰਾ ਹੁਣ 6 ਫੁੱਟ ਆ, ਜਦੋਂ ਨਮਾਉਣਾ ਇਹ ਅੱਡੀਆਂ ਚੱਕ ਕੇ ਬੁਰਸ਼ ਮਾਰਨਾ ਪੈਂਦਾ।
ਸਹੀ ਗੱਲ ਆ ਬਈ, ਬਰੀਡ ਚੰਗੀ ਆ, ਕੱਦ
ਬਰੀਡ ਬਹੁਤ ਆ ਇਹ, ਜਦੋਂ ਨਾ ਭਰ ਭੁਰ ਗਈ ਵੱਛੀ, ਦੁੱਧ ਇਹਨੇ ਉਸੇ 10 ਕਿਲੋ ਤੇ ਆ ਜਾਣਾ।
ਸਹੀ ਗੱਲ ਆ, ਆਪਦਾ
ਕਿਉਂ ਕੇਰਾਂ ਬੁਖਾਰ ਨਾਲ ਪਸ਼ੂ ਦਾ ਫਰਕ ਤਾਂ ਪਾਉਂਦਾ ਹੀ ਆ।
ਆਪਦਾ ਖਰਚਾ ਚੱਕੀ ਜਾਊ।
ਆਰਾਮ ਨਾਲ ਚੱਕੂ ਜੀ, ਜਿਵੇਂ ਕਈ ਵਾਰੀ ਵਿੱਚ ਬੰਦੇ ਨੂੰ ਥੋੜੇ ਪੈਸੇ ਲਾ ਕੇ ਦੁੱਧ ਦਾ ਸਿਆਲ ਜੱਟ ਪਾਉਣਾ ਹੁੰਦਾ।
ਸਹੀ ਗੱਲ ਆ, ਜਾਂ ਵੀ ਇੱਕ ਅੱਧਾ ਮਹੀਨਾ ਪਰ ਡੰਗਰ ਸੂਣ ਚ ਰਹਿੰਦਾ ਟਾਈਮ ਤੇ ਚੱਲ।
ਹਾਂ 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 ਜੇ ਮੰਨ ਲਓ ਇਹੋ ਜਿਹਾ ਪਸ਼ੂ ਰਾਸ ਆ ਜੇ ਤੇ ਕਿਆ ਬਾਤਾਂ ਹੀ ਆ।
ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼?
10,000 ਦੀ ਦੇ ਦਾਂਗੇ ਜੀ।
ਠੀਕ ਆ ਬਾਈ।
ਹਾਂ।
10,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ ਬਾਈ, ਚੰਗੀ ਆ ਕੱਦ।
ਬੂਥੀ ਬਾਥੀ ਵੱਛੀ ਬਰੀਡ ਦੀ ਬਾਹਲੀ ਜ਼ਿਆਦੇ ਆ, ਕੱਦ ਕਾਠ ਬਹੁਤ ਆ।
ਸਹੀ ਗੱਲ ਆ ਬਾਈ, ਬਰੀਡ ਬਹੁਤ ਆ ਵੈੜ।
ਇਹ ਤਾਂ ਕੇਰਾਂ ਮੰਨ ਲਓ ਠੰਡ ਜੀ ਦਾ ਕਰਕੇ ਹੋ ਗਈ ਸੀ।
ਸਹੀ ਗੱਲ। ਤੇ ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ।